ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਦੇਹਲੀ ਤੇ ਸਾਡਾ ਬਹੁਤ ਮਹਾਨ ਪਵਿੱਤਰ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਉਸ ਸਥਾਨ ਤੇ ਸਾਰਾ ਹੀ ਪਰਿਵਾਰ ਸ਼ਰਧਾ ਨਾਲ ਨਤਮਸਤਕ ਹੋਣ ਲਈ ਆਏ ਹਾਂ। ਸੱਚੇ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਹੈ ਪਰਿਵਾਰ ਤੇ। ਬੱਚਿਆਂ ਦੀ ਸ਼ਾਦੀ, ਬੇਟੇ ਦੀ ਸ਼ਾਦੀ ਕਰਕੇ ਆਏ ਹਾਂ ਸਾਰੇ ਪਰਿਵਾਰ ਨੂੰ ਲੈ ਕੇ। ਮੇਰਾ ਛੋਟਾ ਭਰਾ ਜਿਹੜਾ ਕੈਨੇਡਾ ਰਹਿੰਦਾ, ਹਰਮੀਤ ਸਿੰਘ, ਉਹ ਔਰ ਉਹਨਾਂ ਦੀ ਸਾਰੀ ਫੈਮਿਲੀ, ਮੇਰੇ ਸਾਰਾ ਪਰਿਵਾਰ ਸਾਰਾ ਰਲ ਮਿਲ ਕੇ ਸੱਚੇ ਪਾਤਸ਼ਾਹ ਦੇ ਦਰਬਾਰ ਤੇ ਸ਼ੁਕਰਾਨਾ ਕਰਨ ਲਈ, ਅਰਦਾਸ ਕਰਨ ਲਈ ਕਿ ਅਕਾਲ ਪੁਰਖ ਹਮੇਸ਼ਾ ਤੰਦਰੁਸਤੀਆਂ ਬਖਸ਼ੇ, ਮਿਹਰ ਰੱਖੇ, ਅਸੀਂ ਨੀਵੇਂ ਹੋ ਕੇ ਇਸ ਦਰਬਾਰ ਦੀ, ਇੱਕ ਸਿੱਖ ਪੰਥ ਦੀ ਸੇਵਾ ਕਰ ਸਕੀਏ, ਇਹ ਅਰਦਾਸ ਕਰਨ ਲਈ ਆਏ।
ਸਰ, ਕੱਲ੍ਹ 6 ਦਸੰਬਰ ਨੂੰ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੈ। ਕਿਵੇਂ ਦੇਖਦੇ ਹੋ?
ਦੇਖੋ, ਜੋ ਸਦਾ ਸਦਾ ਲਈ ਜਦੋਂ ਦੇਸ਼ ਆਜ਼ਾਦ ਹੋਇਆ, ਸੈਂਟਰ ਦੀ ਸਰਕਾਰ ਹਮੇਸ਼ਾ ਪੰਜਾਬ ਨਾਲ ਧੱਕਾ ਕਰਦੀ ਰਹੀ ਹੈ ਤੇ ਪੰਜਾਬ ਕਿਸਾਨੀ ਦੇ ਸਿਰ ਤੇ ਜਿਉਂਦਾ। ਜੋ ਸਾਡੀ ਆਮਦਨ ਦਾ ਸਰੋਤ ਹੈ, ਜੋ ਗੁਜ਼ਾਰੇ ਦਾ ਸਰੋਤ ਹੈ, ਖੇਤੀਬਾੜੀ ਹੈ। ਖੇਤੀਬਾੜੀ ਕਿਸਾਨ ਮਜ਼ਦੂਰ ਰਲ ਕੇ ਕਰਦਾ। ਉਹਨਾਂ ਨੂੰ ਹਮੇਸ਼ਾ ਅੱਖੋਂ ਪਰੋਖੇ ਕੀਤਾ ਗਿਆ। ਕਦੇ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕਿ ਉਹ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਕਿਤੇ ਜਾ ਕੇ ਆਪਣਾ ਸਮਾਂ ਵੀ ਬਹੁਤ ਲਾਵੇ, ਆਪਣੀ ਐਨਰਜੀ ਵੀ ਲਾਵੇ। ਤੋ ਜੇ ਸਰਕਾਰਾਂ ਇਹ ਸਮਝਣ ਕਿ ਜਿਹੜਾ ਇਹਨਾਂ ਦਾ ਹੱਕ ਹੈ, ਇਹਨਾਂ ਨੂੰ ਨਿਆਂ ਮਿਲਣਾ ਚਾਹੀਦਾ, ਤੇ ਸਾਨੂੰ ਐਡੀ ਵੱਡੀ ਲੋੜ ਨਾ ਪਵੇ। ਕਿਸਾਨ ਦੇ ਸਿਰ ਤੇ ਹੀ ਅਸੀਂ ਸਾਰੇ ਲੋਕ ਰੋਟੀ ਖਾ ਰਹੇ ਹਾਂ, ਸਾਰਾ ਮੁਲਕ ਢਿੱਡ ਭਰ ਰਹੇ ਹਾਂ। ਜੇ ਇੰਨੇ ਹੀ ਵਿਤਕਰਾ ਹੁੰਦਾ ਗਿਆ ਤੇ ਹੌਲੀ ਹੌਲੀ ਹੋ ਸਕਦਾ ਸਾਡਾ ਦੇਸ਼ ਭੁੱਖਮਰੀ ਵੱਲ ਨਾ ਜਾਂਦਾ ਰਹੇ।
ਸਰ, ਕੱਲ੍ਹ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਇੱਥੇ ਹਮਲਾ ਹੋਇਆ, ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰਬਾਰ ਆ, ਹਰ ਇੱਕ ਨੂੰ ਬਖਸ਼ਿੰਦ ਕਰਦਾ ਹੈਗਾ। ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਬੜੀ ਸ਼ਾਂਤੀ ਨਾਲ ਕਿਸੇ ਵੀ ਤਸ਼ੱਦਦ ਦਾ ਜਿਹੜਾ ਮੁਕਾਬਲਾ ਕੀਤਾ ਹੈ, ਤੇਰਾ ਭਾਣਾ ਮੀਠਾ ਲਾਗੇ। ਇਹ ਗੁਰੂ ਦਾ ਘਰ ਹੈ, ਹਮੇਸ਼ਾ ਪ੍ਰੇਮ ਬਖਸ਼ਦਾ ਹੈ, ਨਫ਼ਰਤ ਤੋਂ ਦੂਰ ਤੇ ਨਫ਼ਰਤਾਂ ਨੂੰ ਪਾਸੇ ਕਰਦਾ ਹੈ। ਮੇਰੀ ਵੀ ਅਰਦਾਸ ਹੈ ਵੀ ਸੱਚੇ ਪਾਤਸ਼ਾਹ, ਸਾਡਾ ਕਿੱਡਾ ਕੁ ਪੰਜਾਬ ਹੈ, ਅਸੀਂ ਸਾਰੇ ਰਲ ਮਿਲ ਕੇ ਇਸ ਦਰ ਦੇ ਕੂਕਰ ਬਣ ਕੇ, ਇਸ ਦਰ ਦੇ ਸੇਵਕ ਬਣ ਕੇ, ਇਸ ਤੋਂ ਆਗਿਆ ਲੈ ਕੇ ਚੱਲੀਏ।
ਸਰ, ਲੁਧਿਆਣੇ ਬੁੱਢੇ ਨਾਲੇ ਨੂੰ ਲੈ ਕੇ ਕਾਫੀ ਰਾਜਨੀਤੀ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਮਾਂ ਬਹੁਤ ਲੰਮਾ ਹੋ ਗਿਆ, ਉਹਦੇ ਕਾਰਨ ਕਿ ਬਹੁਤ ਸਾਰੀਆਂ ਜਿਵੇਂ ਸਾਡਾ ਜਿਹੜਾ ਉਹ ਕਿਸੇ ਵੇਲੇ ਨਾਲਾ ਚੰਗਾ ਗਿਣੀਦਾ ਸੀਗਾ ਤੇ ਉਹਨੂੰ ਬੁੱਢੇ ਨਾਲੇ ਤੋਂ ਬਾਅਦ ਗੰਦਾ ਨਾਲਾ ਹੀ ਕਹਿਣ ਲੱਗ ਗਏ। ਤੇ ਉਹਦੇ 'ਤੇ ਜੋ ਫੈਕਟਰੀਆਂ ਦਾ ਜੋ, ਕਿਉਂਕਿ ਉਹ ਵੀ ਇਨਸਾਨ ਲੋਕ ਨੇ ਵੀ ਜਿਨ੍ਹਾਂ ਨੂੰ ਇਹ ਚਾਹੀਦਾ। ਜੇ ਅਸੀਂ ਆਪ ਮੁਨਾਫੇ ਕਮਾਉਣੇ ਆ ਤਾਂ ਅਸੀਂ ਸਾਰੀ ਜਨਤਾ ਨੂੰ ਇਸ ਦੁੱਖਾਂ ਵਿੱਚ ਕਿਉਂ ਪਾਈਏ? ਸੋ ਉਹਨਾਂ ਲੋਕਾਂ ਦਾ ਵੀ ਚਾਹੀਦਾ।
ਸਰ, ਨਗਰ ਨਿਗਮ ਚੋਣਾਂ ਦਾ ਐਲਾਨ ਹੋ ਰਿਹਾ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਚੋਣਾਂ ਤਾਂ ਹੋਣੀਆਂ ਹੀ ਹੁੰਦੀਆਂ ਨੇ, ਤੋ ਸਾਰੀਆਂ ਪਾਰਟੀਆਂ ਆਪੋ ਆਪਣੀ ਜ਼ੋਰ ਅਜ਼ਮਾਈ ਕਰਦੀਆਂ, ਆਪਣੀ ਤਿਆਰੀ ਹੁੰਦੀ ਹੈ। ਸਾਡੀ ਆਮ ਆਦਮੀ ਪਾਰਟੀ ਦੀ ਵੀ ਜਾਰੀ ਹੈ।